ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਗੁੱਡ ਆਫਟਰਨੂਨ। I hope ਤੁਸੀਂ ਸਾਰੇ ਨੇ ਬਹੁਤ ਵਧੀਆ ਹੋਵੋਗੇ। ਥੋੜੀ ਹਵਾ ਘਟਾ ਲਈਏ ਨਾ, ਹਵਾ ਅੱਜ ਘੱਟ ਜੂਗੀ। ਵੈਸੇ ਘਟਾਉਣ ਦਾ ਟਾਈਮ ਤਾਂ ਹੈ ਨਹੀਂਗਾ ਕਿਉਂਕਿ ਗਰਮੀ ਬਹੁਤ ਆ ਤੇ ਮੱਚੇ ਗਏ।
ਮੱਚੇ ਗਏ ਮਾੜਾ ਜਿਹਾ ਹੋਏ।
ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਤੇ ਅੱਜ ਤੋਂ ਪਹਿਲਾਂ ਜੋਤ ਨੇ ਲਾਈ ਆਪਣੀ ਕਲਾਸ ਤੇ ਅਸੀਂ ਬਠਿੰਡੇ ਆਏ ਹੋਏ ਸੀਗੇ।
ਤੇ ਅੱਜ ਦਾ ਵਲੌਗ ਬਹੁਤ ਹੀ ਜ਼ਿਆਦਾ ਸਪੈਸ਼ਲ ਹੈ।
ਸਪੈਸ਼ਲ ਆ ਕਿਉਂਕਿ ਤੁਸੀਂ ਥੰਬਨੇਲ ਟਾਈਟਲ ਦੇਖ ਕੇ ਜਿਹੜਾ ਆ ਸਮਝ ਗਏ ਹੋਵੋਗੇ। ਤੇ ਆਪਾਂ ਅਸਲ ਦੇ ਵਿੱਚ ਇਦਾਂ ਸੀਗਾ ਵੀ ਨਾ ਬਹੁਤ ਮਹੀਨਿਆਂ ਤੋਂ ਵੈਸੇ ਤਾਂ ਸੋਚਿਆ ਹੋਇਆ ਸੀਗਾ ਇਹ ਸਾਡਾ, ਤੇ ਜਦੋਂ ਦਾ ਜੋਤ ਨੇ ਚੈਨਲ ਸ਼ੁਰੂ ਕੀਤਾ ਉਦੋਂ ਦਾ ਤਾਂ ਸਾਡਾ ਡੈਡੀਕੇਸ਼ਨ ਦੇ ਨਾਲ ਹੀ ਸੀਗਾ ਵੀ ਇਹ ਚੀਜ਼ ਕਰਨੀ ਜ਼ਰੂਰ ਆ। ਤੇ ਇਹ ਇਦਾਂ ਸੀ, ਮੈਂ ਤੁਹਾਨੂੰ ਦੋ ਤਿੰਨ ਦਿਨ ਪਹਿਲਾਂ ਜਦੋਂ ਆਪਾਂ ਫਾਦਰ ਡੇ ਵਾਲਾ ਵਲੌਗ ਜਿਹੜਾ ਅਪਲੋਡ ਕੀਤਾ ਸੀ, ਉਹ 'ਚ ਵੀ ਮੈਂ ਤੁਹਾਨੂੰ ਕਿਹਾ ਸੀਗਾ ਵੀ ਬਾਪੂ ਲਈ ਕੁਝ ਚੀਜ਼ਾਂ ਅਸੀਂ ਸੋਚੀਆਂ ਵੀ ਹੁਣ ਅਸੀਂ ਬਾਪੂ ਲਈ ਕੁਝ ਕਰਨਾ ਆ ਆਉਣ ਵਾਲੇ ਸਮੇਂ ਦੇ ਵਿੱਚ ਹਨਾ।
ਹੂੰ
ਸੋ ਇਹ ਜਿਵੇਂ ਕਹਿ ਸਕਦੇ ਵੀ ਇਹ ਸ਼ੁਰੂਆਤ ਆ, ਠੀਕ ਹੈ।
ਮੈਂ ਉੱਤੇ ਤੁਹਾਨੂੰ ਇਹ ਵੀ ਕਿਹਾ ਸੀ ਵੀ ਕੇਕ ਤਾਂ ਕੁਛ ਵੀ ਨਹੀਂ ਹੈਗਾ ਜਿੰਨਾ ਕੁਛ ਪਾਪਾ ਨੇ ਸਾਡੇ ਲਈ ਕੀਤਾ ਹੈ।
ਹਾਂ
ਜੇ ਮੇਰਾ ਆਹ ਚੈਨਲ ਹੈ ਜਿਹੜਾ, ਜੇ ਅੱਜ ਇਹਦੇ ਦਸ ਕੇ ਸਬਸਕ੍ਰਾਈਬਰ ਹੋਣ ਵਾਲੇ ਆ, ਤਾਂ ਉਹ ਪਾਪਾ ਦੀ ਕਹਿ ਸਕਦੇ ਹੱਲਾਸ਼ੇਰੀ ਦੇ ਨਾਲ, ਕਿਉਂਕਿ ਕੁਛ ਬਣਾਉਣੀ ਆ, ਪਾਪਾ ਨੂੰ ਟੇਸਟ ਕਰਾਉਣੀ ਆ, ਪਾਪਾ ਦੇ ਰਿਵਿਊ ਜਿਹੜੇ ਹੁੰਦੇ ਆ ਉਹ ਮੈਨੂੰ ਹੋਰ ਵੀ ਹੌਸਲਾ ਦਿੰਦੇ ਆ ਵੀ ਮੈਂ ਵੀਡੀਓ ਸ਼ੂਟ ਕਰਾਂ, ਬਣਾਵਾਂ ਤੇ ਪਾਪਾ ਨੂੰ ਕੁਛ ਖਵਾਵਾਂ।
ਹਾਂ
ਤੇ ਜੇ ਇਹ ਵਾਲਾ ਚੈਨਲ, ਮੇਰੀ ਤਾਂ ਮਿਹਨਤ ਹੈਗੀ ਆ, ਪਰ ਜੇ ਮੈਂ ਮਹਿਕ ਦੀ ਵੀ ਮਿਹਨਤ ਆ ਤਾਂ ਮੇਰੀ ਵੀ ਮਿਹਨਤ ਆ, ਅਸੀਂ ਤਾਂ ਚੱਲ ਮਿਹਨਤ ਕਰਨੀ ਆ, ਪਰ ਜੇ ਕਹੀਏ ਵੀ ਇਹਦੇ ਵਿੱਚ ਸਭ ਤੋਂ ਵੱਡਾ ਰੋਲ ਕਿਹਦਾ ਆ, ਤੇ ਉਹ ਮੇਰੇ ਫਾਦਰ ਇਨ ਲਾਅ, ਮੇਰੇ ਪਾਪਾ ਦਾ ਆ।
ਹਾਂ ਹੂੰ ਬਾਕੀ ਤੁਹਾਡਾ ਪਿਆਰ ਆ ਸਾਰਿਆਂ ਦਾ।
ਤੇ ਹਾਂ ਵੀ ਤੁਹਾਡੇ ਸਾਰਿਆਂ ਦਾ ਪਿਆਰ ਆ ਤੇ ਬਹੁਤ ਜਾਣਿਆਂ ਨੂੰ ਬਹੁਤ ਵਧੀਆ ਲੱਗਦਾ ਜਦੋਂ ਪਾਪਾ ਰਿਵਿਊ ਦਿੰਦੇ ਆ। ਤੇ ਇਹ ਵਾਲਾ ਜਿਹੜਾ ਸਪੈਸ਼ਲ ਗਿਫਟ ਆ, ਇਹ ਆਪਾਂ ਪਾਪਾ ਲਈ ਲੈਣ ਚੱਲੇ ਆ ਹੁਣ।
ਹੂੰ
ਤੇ ਇਹ ਬਹੁਤ ਜ਼ਿਆਦਾ ਮੇਰੀ ਤਮੰਨਾ ਸੀਗੀ ਕਿ ਮੈਂ ਪਾਪਾ ਨੂੰ ਲੈ ਕੇ ਦਵਾਂ, ਤੇ ਲੈ ਕੇ ਵੀ ਉਦੋਂ ਦਵਾਂ ਜਦੋਂ ਮੈਂ ਆਪ ਅਰਨਿੰਗ ਕਰਾਂ।
ਹਾਂ ਵੀ ਜਿਹੜੇ ਵੈਸੇ ਤਾਂ ਦੇਖੋ ਵੀ ਮਤਲਬ ਹਨਾ ਵੀ ਉੱਦਾਂ ਤਾਂ ਠੀਕ ਠਾਕ ਆਪਣਾ ਵਧੀਆ, ਚਲੋ ਰੋਟੀ ਪਾਣੀ ਆਪਣਾ ਵਧੀਆ ਚੱਲਦਾ ਬਾਬੇ ਦੀ ਕਿਰਪਾ ਨਾਲ ਹਨਾ।
ਹੂੰ ਕਿਰਪਾ ਨਾਲ
ਤੇ ਇਹ ਚੈਨਲ ਜਦੋਂ ਅਸੀਂ ਸ਼ੁਰੂ ਕੀਤਾ ਸੀ ਤਾਂ ਅਸੀਂ ਇਹੀ ਸੋਚਿਆ ਸੀਗਾ ਵੀ ਜੋਤ ਨੇ ਖਾਸ ਕਰਕੇ ਵੀ ਜਿਹੜੀ ਇਹ ਚੈਨਲ ਤੋਂ ਜਿਹੜੀ ਫਸਟ ਮੇਰੀ ਇਨਕਮ ਹੋਊਗੀ ਵੀ ਉਹ ਜਿਹੜੀ ਆ ਵੀ ਉਹਦੇ ਚੋਂ ਮੈਂ ਪਾਪਾ ਲਈ ਕੁਛ ਨਾ ਕੁਛ ਲੈ ਕੇ ਆਉਣਾ।
ਇਨਕਮ ਹੋਊਗੀ।
ਤੇ ਉਹ ਹੁਣ
ਤੇ ਇਹ ਦੋ ਮਹੀਨੇ ਹੋ ਗਏ ਚੈਨਲ ਚਲਾਏ ਨੂੰ, ਤੇ ਦੋ ਮਹੀਨੇ ਥੋੜੀ ਜਿਹੀ ਸੇਵਿੰਗ ਮੈਂ ਪਹਿਲਾਂ ਮੈਂ ਤਾਂ ਮਹਿਕਦੀਪ ਨੇ ਕੀਤੀ ਹੋਈ ਸੀ, ਤੇ ਬਾਕੀ ਜਿਹੜੀ ਆ ਦੋ ਮਹੀਨਿਆਂ ਦੀ ਜਿਹੜੀ ਸਾਡੀ ਮਤਲਬ ਆ YouTube ਦੀ ਜਿਹੜੀ ਇਨਕਮ ਸੀਗੀ, ਉਹਦੇ ਤੋਂ ਫਿਰ ਸਾਨੂੰ ਐ ਸੀਗਾ ਵੀ ਅਸੀਂ ਪਾਪਾ ਨੂੰ ਜਿਹੜਾ ਆ ਫੋਨ ਲੈ ਕੇ ਦਈਏ, ਕਿਉਂਕਿ ਪਾਪਾ ਨੂੰ ਸ਼ੌਂਕ ਆ ਵੀਡੀਓਗ੍ਰਾਫੀ ਦਾ, ਫੋਟੋਜ਼ ਵਗੈਰਾ ਕਲਿੱਕ ਕਰਨੇ ਦਾ।
ਹਾਂ ਹਾਂ ਹਾਂਜੀ
ਪਾਪਾ ਕੋਲ ਫੋਨ ਹੈਗਾ ਆ ਬਟ ਸੈਮਸੰਗ ਦਾ ਆ। ਸੋ ਸਾਨੂੰ ਐ ਸੀਗਾ ਵੀ ਸਾਡੇ ਹੱਥਾਂ 'ਚ ਆਈਫੋਨ ਹੈ ਤੇ ਪਾਪੇ ਦੇ ਹੱਥ ਵਿੱਚ ਵੀ ਆਈਫੋਨ ਹੋਵੇ।
ਉਹਦੇ ਫਿਰ ਅਸੀਂ ਸੋਚਿਆ ਵੀ ਬਾਪੂ ਨੂੰ ਅੱਜ ਫਿਰ ਅੱਜ ਹੀ ਖੁਸ਼ ਕਰ ਦਈਏ। ਤੇ
ਤੇ ਫਾਦਰਸ ਡੇ ਦਾ ਗਿਫਟ ਵੀ ਪਾਪਾ ਦਾ ਦੇਣਾ ਸੀ, ਇਸ ਕਰਕੇ ਅਸੀਂ ਇੱਕ ਮਿੰਟ
ਹਾਂ ਕਿੱਥੇ ਲਾਵਾਂ?
ਜਗ੍ਹਾ ਤਾਂ ਨਹੀਂ।
ਓਹੋ ਹਾਂਜੀ, ਕਿਹੜਾ ਲੈਣਾ ਫੋਨ?
ਪੰਦਰਾਂ।
ਪੰਦਰਾਂ। ਬਾਈਆਂ ਕੋਲੋਂ ਅੱਗੇ ਇੱਕ ਦਿਨ ਅਸੀਂ ਉਹਦੇ ਬਾਈ ਦਾ ਫੋਨ ਲੈ ਕੇ ਗਏ ਆ, ਵਧੀਆ ਡੀਲ ਦਿੱਤੀ ਬਾਈ ਉਹਨਾਂ ਨੇ ਨਵੇਂ ਦੀ, ਤੇ ਤਾਂ ਕਰਕੇ ਫਿਰ ਅਸੀਂ ਆਖਿਆ ਚੱਲ ਇੱਥੋਂ ਹੀ ਲੈ ਲਈਏ।
ਹੂੰ
ਲਓ ਵੀ ਤਿੰਨ ਵੱਜ ਗਏ ਤੇ ਫਾਈਨਲੀ ਬਾਪੂ ਲਈ ਆਈਫੋਨ ਪੰਦਰਾਂ ਲੈ ਲਿਆ।
ਮੈਂ ਕਿਹਦੇ ਨਾਲ
ਵੱਡਾ ਵੀ ਲੈ ਕੇ ਦੇਵਾਂਗੇ ਆਉਣ ਵਾਲੇ ਟਾਈਮ ਦੇ ਵਿੱਚ ਜ਼ਿੰਦਗੀ 'ਚ, ਪਰ ਜਿੰਨੇ ਕ ਆਪਣਾ ਸਿਸਟਮ ਸੀਗਾ ਐਤਕੀ ਨਾਲ ਨਵਾਂ ਅਡਾਪਟਰ ਐਪਲ ਦਾ ਓਰੀਜਨਲ।
ਮਹਾਰਾਜ। ਮੈਂ ਤਾਂ ਪਾਪਾ ਇਹਦੇ ਰਿਐਕਸ਼ਨ ਦੇਖਣ ਲਈ ਬਹੁਤ ਉਤਾਵਲੀ ਆ।
ਰਿਐਕਸ਼ਨ ਦੇਖ। ਤੇ ਹੁਣ ਆਪਾਂ ਨਾ ਅਸੀਂ ਇੱਕ ਦੋ ਕੰਮ ਕਰਨੇ ਆ ਬਸ।
ਕਵਰ ਆ ਹਾਲੇ ਦੇ ਤਾ
ਕਵਰ ਚੱਲ ਟਰਾਂਸਪੇਰੈਂਟ ਆ ਕੇਰਾਂ।
ਤੇ ਲੈ ਤਾ ਨਾਲ ਕਾਰਡ ਦਿੱਤਾ।
ਇੱਕ ਵਾਰੀ ਹੁਣ ਕੰਮ ਧੰਦਾ ਕਰ ਲਈਏ, ਇੱਕ ਦੋ ਰਹਿ ਗਏ ਜਿਹੜੇ, ਫਿਰ ਘਰੇ ਜਾ ਕੇ ਵਲੌਗ ਨੂੰ ਕੰਟੀਨਿਊ ਕਰਦੇ ਆ।
ਪਾਪੇ ਦੇ ਰਿਐਕਸ਼ਨ ਤੁਹਾਨੂੰ ਦਿਖਾਵਾਂਗੇ ਵੀ ਕੀ ਆਉਂਦੇ ਆ।
ਹਾਂ, ਦੇਖਦੇ ਵੀ ਜੇ ਕੁਝ ਭੁੱਖ ਵੀ ਲੱਗੀ ਵੈਸੇ।
ਤੇ ਮੈਨੂੰ ਤਾਂ ਨਹੀਂ ਲੱਗੀ, ਮੈਂ ਤਾਂ ਰੋਟੀ ਖਾ ਲਈ ਸੀ।
ਚੱਲ ਫਿਰ ਰਹਿ ਜਾਂਦੇ ਨੇ ਪਾਰਟੀ ਨੂੰ।
ਪਾਪੇ ਤੋਂ ਲਵਾਂਗੇ ਪਾਰਟੀ। ਮੈਨੂੰ ਪਹਿਲੇ ਹੀ ਪਤਾ ਸੀ ਵੀ ਡੈਡੀ ਤਕਦੀਲੇ ਕੁਛ ਨਾ ਲੈ ਕੇ ਵੀ ਇਦਾਂ ਹੁੰਦਾ ਹੀ ਨਹੀਂ। ਲੋ ਵੀ ਪਾਪਾ ਜੀ ਦਾ ਗਿਫਟ ਪੈਕ ਕਰਾ ਲਿਆ ਤੇ ਹੁਣ ਜਾ ਕੇ ਪਾਪੇ ਤੋਂ ਹੀ ਅਸੀਂ ਕੁਛ ਵੀ ਓਪਨ ਨਹੀਂ ਕੀਤਾ ਇਹਨੂੰ। ਰੀਜ਼ਨ ਇਹ ਸੀਗਾ ਕਿ ਆਈਫੋਨ ਦਾ ਤਾਂ ਚਾਅ ਹੁੰਦਾ ਹੀ ਹੁੰਦਾ ਆ। ਸਭ ਤੋਂ ਵੱਧ ਆਈਫੋਨ ਦਾ ਚਾਅ ਉਦੋਂ ਹੁੰਦਾ ਜਦੋਂ ਆਪਾਂ ਉਹ ਜਿਹੜੀ ਉੱਪਰੋਂ ਟੇਪਿੰਗ ਜਿਹੀ ਪੱਟਦੇ ਆ, ਉਹਦੀ ਉੱਪਰੋਂ ਐ ਚੱਕਦੇ ਆ।
ਹਮ
ਵੀ ਸਾਨੂੰ ਐ ਸੀ ਵੀ ਉਹ ਚੀਜ਼ ਪਾਪਾ ਵੀ ਐਕਸਪੀਰੀਅੰਸ ਕਰਨ।
ਆਪ ਹੀ ਖੋਲੇ ਪਹਿਲਾ ਆਈਫੋਨ ਬਾਪੇ ਦਾ,
ਪਹਿਲਾ ਆਈਫੋਨ ਆ, ਹਾਂ ਪਹਿਲਾ ਹੀ ਆਈਫੋਨ ਆ।
ਤੇ ਪਹਿਲਾਂ ਹੀ ਫਿਰ ਆਪ ਹੀ ਖੋਲੇ ਸਾਰਾ ਕੁਝ।
ਹਾਂ ਵੀ ਆਪ ਹੀ ਉਹ ਖੋਲਣ ਉਹ ਟੇਪਿੰਗ ਜਿਹੀ।
ਕਿਉਂਕਿ ਆਪਾਂ ਗਾਰਡ ਕਵਰ ਨਾਲ ਲੈ ਆਏ ਆ, ਮੈਂਬਰੇਨ ਜਿਹੜੀ ਉਹ ਬਾਅਦ ਚ ਲਵਾ ਕੇ ਦੇ ਦਾਂਗੇ।
ਹਾਂ ਹਾਂ
ਤੇ ਕਿਉਂਕਿ ਸਾਰਾ ਕੁਝ ਆਪ ਹੀ ਆਪਾਂ ਕਰੇ ਫੇਰ ਹੀ ਵਧੀਆ ਲੱਗਦਾ।
ਤੇ ਹੁਣ ਅਸੀਂ ਇਹਦੇ 'ਚ ਹੀ ਆ ਸਾਰਾ ਸਮਾਨ। ਤੇ ਪਾਪੇ ਨੂੰ ਪਹਿਲਾਂ ਆਪਾਂ ਕਵਾਂਗੇ ਪਾਪਾ ਗੈਸ ਕਰੋ। ਵੈਸੇ ਗੈਸ ਤਾਂ ਹੋ ਜਾਊਗਾ।
ਗੈਸ ਤਾਂ ਉਹਨਾਂ ਨੇ ਗੈਸ ਕਰ ਲੈਣੇ ਫੋਨ ਆ
ਹਾਂ ਗੈਸ ਤਾਂ ਉਹਨਾਂ ਨੇ ਕਰ ਹੀ ਲੈਣਾ ਵੀ ਫੋਨ ਆ, ਤੇ ਕਿਹੜਾ ਫੋਨ ਆ ਇਹ ਉਹਨਾਂ ਲਈ ਸਰਪ੍ਰਾਈਜ਼ ਹੋਊਗਾ, ਕਿਉਂਕਿ ਇਹ ਪਾਪੇ ਨੂੰ ਜਮਾ ਨਹੀਂ ਪਤਾ ਵੀ ਵਿੱਚ ਆਈਫੋਨ ਹੋਊਗਾ।
ਅਸੀਂ ਵੈਸੇ ਉਹਨਾਂ ਨੂੰ ਫੋਨ ਦਾ ਵੀ ਨਹੀਂ ਪਤਾ ਹੋਣਾ
ਹਾਂ ਵੈਸੇ ਤਾਂ ਉਹਨਾਂ ਨੂੰ ਫੋਨ ਦਾ ਵੀ ਨਹੀਂ ਪਤਾ। ਤੇ ਇੱਕ ਗੱਲ ਹੋਰ, ਮਹਿਕ ਨੂੰ ਪਹਿਲਾਂ ਆਈਫੋਨ ਲੈ ਕੇ ਦਿੱਤਾ ਸੀ ਪਾਪੇ ਨੇ ਜਦੋਂ ਮਹਿਕਦੀਪ ਨੇ ਜਾਣਾ ਸੀਗਾ ਸਾਈਪ੍ਰੈਸ, ਬਾਹਰ ਜਾਣਾ ਸੀਗਾ।
ਬਾਹਰ।
ਤੇ ਪਾਪੇ ਨੇ ਮਹਿਕਦੀਪ ਨੂੰ ਇਹ ਕਿਹਾ ਸੀ ਵੀ ਸਾਰੀਆਂ ਗੱਲਾਂ ਬਾਅਦ ਚ ਪੁੱਤ, ਪਹਿਲਾਂ ਆ ਪੈਸੇ ਲੈ ਤੇ ਫੋਨ ਲੈ ਕੇ ਆ, ਉਹ ਵੀ ਆਈਫੋਨ। ਉਦੋਂ ਤਾਂ ਬਹੁਤ ਚੜਾਈ ਹੁੰਦੀ ਸੀਗੀ ਆਪਣਾ।
ਹਾਂ, ਹੁਣ ਤਾਂ ਮਤਲਬ ਵੀ ਹੁਣ ਤਾਂ ਬਹੁਤ ਕਾਮਨ ਹੋ ਗਿਆ ਆਈਫੋਨ ਵੀ, ਮਤਲਬ ਵੀ ਹਜੇ ਵੀ ਨਹੀਂ ਓਨਾ ਕਾਮਨ ਹੈਗਾ, ਬਟ ਫੇਰ ਵੀ ਹੁਣ ਬਹੁਤ ਕਾਮਨ ਹੋ ਗਿਆ।
ਹਾਂ
ਉਦੋਂ ਬਹੁਤ ਰੇਅਰ ਹੁੰਦਾ ਸੀ, ਬਹੁਤ ਘੱਟ ਲੋਕਾਂ ਕੋਲੇ।
ਉਦੋਂ ਤਾਂ ਮਤਲਬ ਫੋਰ ਐਸ ਫਾਈਵ ਐਸ, ਹਾਂ ਵੀ ਉਹਨਾਂ ਦੀ ਵੀ ਪੂਰੀ ਫੁੱਲ ਚੜਾਈ ਹੁੰਦੀ ਸੀ।
ਚਲੋ ਮਾਡਲ ਹੀ ਉਦੋਂ ਉਹ ਸੀਗੇ, ਪਰ ਵੀ ਉਦੋਂ ਹੁੰਦਾ ਬਹੁਤ ਘੱਟ ਲੋਕਾਂ ਕੋਲੇ ਸੀ।
ਤੇ ਪਾਪੇ ਨੇ ਮਹਿਕਦੀਪ ਨੂੰ ਪੈਸੇ ਲਿਆ ਕੇ ਦੇ ਦਿੱਤੇ ਸੀਗੇ ਵੀ ਮਹਿਕਦੀਪ ਪਹਿਲਾਂ ਤੂੰ ਫੋਨ ਲੈ ਕੇ ਆ।
ਤੇ ਹੁਣ
ਤੁਸੀਂ ਇਹ ਦੇਖੋ ਵੀ ਦਸ ਸਾਲਾਂ ਬਾਅਦ
ਅਸੀਂ ਇੰਨੇ ਜੋਗੇ ਹੋਏ ਆ ਵੀ ਅਸੀਂ ਪਾਪੇ ਨੂੰ ਫੋਨ ਲੈ ਕੇ ਆਈਫੋਨ ਲੈ ਕੇ ਦੇਣਾ।
ਆਈਫੋਨ ਲੈ ਕੇ
ਤੇ ਬਾਕੀ ਮੈਂ ਪਤਾ ਨਹੀਂ, ਮੈਨੂੰ ਇਹ ਬਹੁਤ ਜ਼ਿਆਦਾ ਐਕਸਾਈਟਮੈਂਟ ਆ ਵੀ ਪਾਪੇ ਦੇ ਰਿਐਕਸ਼ਨ ਦੇਖਣੇ। ਖਾਣੇ ਹੁਣ ਤੁਸੀਂ ਗੋਲ ਗੱਪੇ ਕੇ ਚਲੀਏ?
ਖਾਣੇ ਮੈਨੂੰ ਕੁਲਚਾ ਹੀ ਖਾ ਲੈਣੇ। ਚੱਲ ਲੋ ਵੀ ਘਰੇ ਆ ਗਏ। ਪਹਿਲਾਂ ਤਕਦੀਰ ਨੂੰ ਪਾਇਆ, ਪਾਪਾ ਐਕਸਾਈਟਡ ਜਿਹਾ ਹੋਇਆ ਪਿਆ। ਪਤਾ ਪਾਪੇ ਨੇ ਫੋਨ ਕਰਕੇ ਇਦਾਂ ਹੀ ਪੁੱਛਿਆ ਵੀ ਘਰੇ ਆ ਕਿ ਮੰਮੀ ਨੇ।
ਮੈਂ ਉਹ ਮੈਂ ਉੱਠਦੀ ਤੇ ਚੱਲ ਮੈਂ ਤਲੀ ਬੈਠੀ ਆਲੂ ਵਾਲੇ ਸੀਗੇ।
ਉਹ ਸੌਂ ਗਈ ਹੁਣੇ।
ਚੱਲ
ਉਹ ਪੈ ਕਿੱਥੇ ਆ? ਬਾਹਰ ਤਾਂ ਖੋਲ।
ਗਿਫਟ ਤੁਹਾਡਾ ਫਾਦਰਸ ਡੇ ਦਾ।
ਹਾਂ।
ਅੱਛਾ।
ਮੈਨੂੰ ਲੱਗਦਾ ਮਹਿੰਗਾ ਹੀ ਆ ਨਾ।
ਦੇਖੋ ਖੋਲ ਕੇ,
ਹਾਂ, ਉਹ ਉਹੀ ਆਖੀ ਜਾਂਦੇ ਸੀ।
ਹੂੰ, ਉਹਦੇ ਵਾਲੇ ਸੀ ਆਈਫੋਨ ਪੰਦਰਾਂ
ਦੇਖੋ ਖੋਲ ਕੇ,
ਮੈਂ ਵੀ ਗੈਸ ਤਾਂ ਸਹੀ ਮਾਰਿਆ।
ਹੈ।
ਖੋਲ ਕੇ ਦੇਖੋ।
ਮੈਂ ਤਾਂ ਉਹਦੇ ਜਦੋਂ ਤੁਸੀਂ ਆ ਕੇ ਪੈਂਡਿੰਗ ਹੈ ਤੇ
ਸਾਨੂੰ ਤਿੰਨ ਮਹੀਨੇ ਹੋ ਗਏ ਤਿਆਰੀਆਂ ਕਰਦੇ ਨੂੰ,
ਹੂੰ ਵੇਖ,
ਹੈ।
ਤਿੰਨ ਮਹੀਨੇ ਹੋ ਗਏ ਤਿਆਰੀਆਂ ਕਰਦੇ ਨੂੰ।
ਮੈਂ ਤਾਂ ਪਾਣੀ ਛੱਡਾ ਰੱਖਿਆ ਉੱਥੇ ਚਾਹ ਪਈ ਸੀ।
ਇੱਦਾਂ ਸੀ ਨਾ, ਜੋਤ ਕਹਿੰਦੀ ਜਦੋਂ ਮੇਰੀ ਪਹਿਲੀ ਕਮਾਈ ਆਈ ਦੂਜੇ ਚੈਨਲ ਤੋਂ, ਰੈਸਪੀ ਵਾਲੇ ਤੋਂ, ਕੁਛ ਫਿਰ ਅਸੀਂ ਦੋ ਤਿੰਨ ਮਹੀਨਿਆਂ ਦੇ ਕਰੀ ਜਾਂਦੇ ਸੀ ਇਕੱਠੇ,
ਅੱਛਾ। ਮੈਂ ਤਾਂ ਬਾਅਦ ਮੈਂ ਕਿਹਾ ਜਦੋਂ ਬਾਹਰ ਉੱਠ ਗਿਆ ਤਾਂ ਆਖੂੰਗੀ ਭਾਈ ਪਹਿਲੀ ਕਮਾਈ ਤੇ ਪਹਿਲਾਂ ਭੇਜਿਆ ਸੁੱਖਾ ਸੁੱਖੇ ਨਾਲ।
ਕੁਛ ਫਿਰ ਉੱਧਰੋਂ। ਮੰਮੀ ਮੰਮੀ ਨੂੰ ਬਾਹਰ ਜਾ ਕੇ ਭੇਜਾਂਗੇ ਪਹਿਲੀ ਕਮਾਈ।
ਹਾਂ, ਮੈਂ ਆਖਿਆ ਹੋਰ। ਮੈਂ ਚੱਲ ਪਰਮਾਤਮਾ।
ਚੱਕ।
ਥੱਲੇ।
ਜਿਹੜਾ ਛੋਟਾ ਜਿਹਾ।
ਕਿਵੇਂ ਲੱਗੀ
ਵਧਾਈਆਂ ਭਾਈ।
ਤੁਹਾਨੂੰ ਵਧਾਈਆਂ ਬਾਲੀਆਂ।
ਤੁਹਾਨੂੰ ਬਾਲੀਆਂ ਵਾਲੀਆਂ
ਤੁਹਾਨੂੰ ਵਾਲੀਆਂ? ਇਹ ਮੇਰੀ ਪਹਿਲੀ YouTube ਦੀ ਇਨਕਮ ਦਾ ਛੋਟਾ ਜਿਹਾ ਗਿਫਟ ਤੁਹਾਨੂੰ।
ਚਲੋ, ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੈਨੂੰ।
ਮਹਾਰਾਜ ਤਰੱਕੀਆਂ ਕਰੇ।
ਇੱਧਰੋਂ
ਕਰ ਦੋ ਨਾ ਇੱਕ, ਮੈਂ WhatsApp ਤੋਂ ਬੰਦ ਕਰ ਦੇਣਾ ਇਹਨੂੰ।
ਲੋ ਵੀ ਹੁਣ ਪਾਪੇ ਦੇ ਫੋਨ। ਪਾਪਾ, ਕਿੱਦਾਂ ਲੱਗਾ ਸਰਪ੍ਰਾਈਜ਼ ਸਾਡਾ?
ਬਹੁਤ ਵਧੀਆ ਪੁੱਤ, ਬਹੁਤ ਸੋਹਣਾ।
ਪਸੰਦ ਆਇਆ ਫੋਨ?
ਹਾਂ ਹਾਂ ਹਾਂ।
ਵਧੀਆ ਚੱਲਦਾ? ਹਜੇ ਤਾਂ ਚਲਾ ਕੇ ਨਹੀਂ ਦੇਖਿਆ।
ਵਧੀਆ। ਨਹੀਂ ਨਹੀਂ, ਅਜੇ ਹੁਣ ਸਿੱਖ ਲਾਂਗੇ ਹੌਲੀ ਹੌਲੀ।
ਸੌਖਾ ਹੀ ਹੈ ਪਾਪਾ। ਸੈਟਿੰਗ ਕਰਤੀ ਹੁਣ ਪਾਪਾ ਦੇ ਫੋਨ ਦੀ ਅਸੀਂ ਸਾਰੀ, ਤੇ ਪਾਪੇ ਨੂੰ ਪਸੰਦ ਆਇਆ ਗਿਫਟ ਆਪਣਾ।
ਹਮ।
ਇਹ ਪਾਪਾ ਮੇਰੀ ਜਿਹੜਾ YouTube channel ਆ ਦੂਸਰਾ
ਆਹ ਜਿਹੜਾ ਹੁਣ ਰੈਸਪੀ ਵਾਲਾ?
ਰੈਸਪੀ ਵਾਲਾ, ਉਹ ਜਦੋਂ ਮੋਨੀਟਾਈਜ਼ ਹੋਇਆ ਸੀ ਉਦੋਂ ਮੈਂ ਕਿਹਾ ਸੀ ਵੀ ਉਹਦੀ ਪਹਿਲੀ ਇਨਕਮ ਦਾ ਪਾਪਾ ਨੂੰ ਮੈਂ ਫੋਨ ਲੈ ਕੇ ਦਊਂਗੀ ਆਈਫੋਨ, ਤੇ ਇਹ ਜਿਹੜੀ ਪਹਿਲੀ ਇਨਕਮ ਆਈ ਉਹਦੇ ਚੋਂ ਤੁਹਾਨੂੰ ਪਹਿਲਾ ਗਿਫਟ ਤੁਹਾਨੂੰ ਹੀ ਲੈ ਕੇ ਦਿੱਤਾ ਆ।
ਨਹੀਂ, ਬਹੁਤ ਸੋਹਣਾ ਹੈ ਪੁੱਤ।
ਲਓ,
ਹਾਂ,
ਹਮ।
ਪਾਪਾ ਜੀ ਵੀ ਹੁਣ ਆਈਫੋਨ ਵਾਲੇ ਹੋ ਗਏ ਆ।
ਗਾਰਡ ਇਹਦਾ ਲਵਾ ਲਿਆ ਹੁਣ ਪਿੰਡ ਦੇ।
ਹੁਣ ਜਾਂਦਾ ਨਹੀਂ ਤੂੰ? ਦੁੱਧ ਲੈ, ਦੁੱਧ ਲੈ ਆਈ ਨਾਲ ਤਾਂ।
ਮੈਂ ਜਾ ਵੜਦਾ ਫਿਰ।
ਹਜੇ ਐਂ ਤਾਂ ਹੋਰ ਠਹਿਰ ਜਾ ਦਸ ਵੀਹ ਮਿੰਟ।
ਹੁਣ ਇਹ ਆ ਚਲਾ ਲੈਂਦੇ ਪਾਪੇ ਨੂੰ ਫੋਨ।
ਬਸ ਕੋਈ ਨਹੀਂ ਪੁੱਤ।
ਨਹੀਂ, ਐ ਤਾਂ ਕੋਈ ਨਹੀਂ।
ਆਹ ਚਾਰਜਰ ਪਾਪਾ ਤੁਹਾਡਾ,
ਚਾਰਜਰ ਨਹੀਂ ਲਾਉਣਾ ਇਹਨੂੰ, ਦੇਸੀ ਬਸ ਆਹੀ ਲਾਉਣਾ ਜਦੋਂ ਲਾਉਣਾ।
ਤੇ ਆਪਣੇ ਆਪਣੇ ਚਾਰਜਰ ਹੀ ਲਾਉਣੇ ਆ।
ਮਸਾਂ ਲਾਉਣਾ। ਆਹ ਲਾਲੀ ਲੈ ਗਈ ਬਦਲ ਕੇ, ਨਵਾਂ ਆਪਣਾ ਲੈ ਗਈ ਤੇ ਆਪਦਾ ਛੱਡ ਗਈ ਪੁਰਾਣਾ।
ਕਿਵੇਂ?
ਆਵੇ ਕਾਲੀ ਕਸਮੈਲੀ ਕੀਤੀ ਪਿਤਾ। ਲਓ ਜੀ, ਮੈਂਗੋ ਸ਼ੇਕ। ਓਏ, ਇੰਨਾ ਚਿੱਟਾ ਚਿੱਟਾ ਕਾਹਤੇ ਹੁੰਦਾ ਵੀਡੀਓ ਦੇ ਵਿੱਚ ਅੰਬ?
ਸ਼ੇਕ ਨਹੀਂ ਹੋ ਇੱਛਾ ਧਾਰੀ ਜਾਂਦੇ।
ਹੂੰ, ਸੱਚੀ ਦੇਖੀ ਵੀਡੀਓ ਦੇ ਵਿੱਚ ਬਰਫ ਹੈ, ਬਰਫ ਜੰਮੀ ਹੈ ਨਾ।
ਬਰਫ ਹੈ।
ਹਮ ਨਹੀਂ ਕੁਛ ਪੀਏਂਗੇ ਕਿਉਂਕਿ
ਕਿੰਨੀਆਂ ਰੋਟੀਆਂ ਖਾਧੀਆਂ?
ਮੈਂ ਖਾ ਗਿਆ ਛੇ ਸੱਤ।
ਤੇ ਤੇਰਾ ਸਰੀਰ ਵੀ ਉਸ ਹਿਸਾਬ ਨਾਲ ਤਾਂ ਠੀਕ ਆ। ਖੁਰਾਕ
ਨਹੀਂ, ਖੁਰਾਕ ਤਾਂ ਠੀਕ ਹੈ, ਫਿਰ ਅੰਬ ਨਹੀਂ, ਮੈਂਗੋ ਨਹੀਂ ਨਾ ਪੀਣਾ।
ਪੀਣਾ ਨਹੀਂ, ਖਾਣਾ ਬਣਾ, ਖਾਣਾ ਖਾਣ ਲੱਗਿਆ ਸੀ ਤਾਂ ਬਣਾਉਂਦੇ ਨਹੀਂ ਅੱਜ, ਬਣਾਵਾਂਗੇ ਕੱਲ੍ਹ ਨੂੰ,
ਖਾ ਲਓ। ਠੀਕ ਹੈ ਜੀ।
ਅੱਜ ਖਾਵਾਂਗੇ। ਜੇ ਕੋਈ ਬਣਾ ਕੇ ਦੇਣਾ ਚਾਹੁੰਦਾ ਹੈ ਤਾਂ ਬਣਾ ਕੇ ਦੇ ਵੀ ਸਕਦਾ।
ਓਹੋ ਬਈ, ਆਪਣੇ ਤਾਂ ਆਪ ਹਿੰਮਤ ਹੈ ਨਹੀਂ।
ਕੀ ਕੀਤਾ? ਕੀ ਕੀਤਾ?
ਅੱਜ ਬਹੁਤ ਗਰਮੀ 'ਚ ਭਕਾਈ ਕੀਤੀ ਮੈਂ ਦਿਨੇ,
ਕੀ ਕੀਤੀ ਭਕਾਈ?
ਬਹੁਤ ਭਕਾਈ ਕੀਤੀ ਆ।
ਮੈਂ ਵੀ ਨਾਲ ਹੀ ਸੀ।
ਤੂੰ ਬਾਅਦ ਚੋਂ ਸੀ, ਮੈਂ ਪਹਿਲਾਂ ਵੀ ਸੀ।
ਮੰਮੀ ਲੈ।
ਓਹੋ, ਬੜੀ ਕੀ ਕਰੀ ਜਾਂਦਾ? ਬੜੀ ਖਾਈ ਜਾਂਦਾ ਰੋਟੀ। ਖਾ ਲਈ ਬੜੀ ਰੋਟੀ ਓਏ? ਬੜੀ ਦੇ ਵੀ ਸੱਚ ਯਾਰ ਇੰਜੈਕਸ਼ਨ ਲਵਾਉਣੇ ਆ, ਕਿਉਂਕਿ ਇਹ ਵੀ ਇਹਦਾ ਵੀ ਇੱਕ ਸਾਲ ਤੋਂ ਵੈਕਸੀਨੇਸ਼ਨ ਹੋਣੀ ਹੁੰਦੀ ਹੈ ਜ਼ਰੂਰੀ। ਤੇ ਹੁਣ ਆਪਾਂ ਇੱਕ ਅੱਧੇ ਦਿਨ 'ਚ ਕਰਦੇ ਹਾਂ ਫੋਨ, ਫਿਰ ਆ ਕੇ ਬਾਈ ਲਾ ਜੂਗਾ ਆਪੇ। ਤੇ ਇਹਦੀ ਵੀ ਕਰਾਉਣੇ ਆ ਵੈਕਸੀਨੇਸ਼ਨ। ਤੇ ਇੱਕ ਬਰਥਡੇ ਲੰਘ ਗਿਆ ਬੜੀ ਦਾ, ਤੇ ਬੜੀ ਲਈ ਵੀ ਕੱਲ੍ਹ ਨੂੰ ਆਪਾਂ ਸਮਾਨ ਲੈ ਕੇ ਆਵਾਂਗੇ ਖਾਣ ਪੀਣ ਦਾ।
ਮਿੰਗੋ ਇਹ ਨਹੀਂ ਖਾਂਦੀ।
ਇਹ ਤੇਰੇ ਵਰਗੀ।
ਚਲੋ
ਲਓ ਪਾਪਾ ਜੀ।
ਪਹਿਲਾਂ ਨਵਾਂ ਮੋਬਾਈਲ ਦੇ ਚਾ।
ਫੇਰ ਤੈਨੂੰ ਵੀ ਹੁੰਦਾ ਹੀ ਹੈ ਨਾ, ਤੂੰ ਲਿਆ ਸੀ ਨਵਾਂ। ਕਹਿੰਦਾ ਨਵੇਂ ਮੋਬਾਈਲ ਦਾ ਚਾਅ ਪਾਪਾ ਕਹਿੰਦਾ।
ਚਾਹ ਦਾ ਹੁੰਦਾ ਹੀ ਆ।
ਉਹ ਐ ਆ ਨਾ, ਇੱਕ ਐਂਡਰੋਇਡ ਤੋਂ ਆਈਓਐਸ ਚ, ਫਿਰ ਉਹ ਚ ਆਇਆ ਹੁਣ ਫੰਕਸ਼ਨ ਬਦਲਵੇਂ ਆ।
ਸਮੂਥ ਚੱਲਦਾ।
ਹਾਂ,
ਤਕਦੀਰ,
ਆ ਜਾ। ਖਾਂਦੀ ਨਹੀਂ।
ਉਰੇ ਆ।
ਪਾਪੇ ਦਾ ਜਿੱਥੋਂ ਫੋਨ ਪੈਕ ਕਰਾਇਆ ਨਾ, ਉੱਥੇ ਮੈਨੂੰ ਆਹ ਦੋ ਡੋਲਸ ਵਧੀਆ ਲੱਗੀਆਂ। ਮੈਂ ਕਿਹਾ ਚੱਲ ਤਕਦੀਰ ਖੇਡ ਲਊਗੀ। ਆਉਂਦੀ ਨੇ ਪਹਿਲਾਂ ਇਹਨਾਂ ਦਾ ਇੱਕ ਬਾਹਾਂ ਪੱਟਤੀਆਂ, ਇੱਕ ਦਾ ਸਾਰਾ ਕੁਝ ਹੀ ਖਿਲਾਰਤਾ ਸੀਗਾ, ਹਨਾ?
ਹੂੰ।
ਆਉਂਦੀ ਨੇ ਕੀ ਕੀਤਾ ਸੀ ਇਹਨਾਂ ਨਾਲ, ਡੋਲਸ ਨਾਲ?
ਇਹਨੇ ਸਾਰੇ ਉਹਨਾਂ ਦੇ ਬਾਹਾਂ ਕੱਢਤੀਆਂ, ਉਹਨਾਂ ਦੇ ਵਾਲ ਖੋਲਤੇ। ਦੀਦੀ ਮੋਦੀ।
ਦੀਦੀ ਤਕਦੀਰ,
ਤਕਦੀਰ, ਤਕਦੀਰ ਆ ਆਹ ਛੋਟੀ।
ਤਕਦੀਰ ਆ ਨਾ। ਸ਼ੂ ਪਾਏ ਆ, ਵੇਖ ਲਾ ਉਹਨਾਂ ਨੇ।
ਨਾ, ਨਕਲੀ ਜਿਹੀਆਂ ਲਿਆਇਆ।
ਹੂੰ ਹੁਣ ਸੌ ਰੁਪਏ ਚ ਕੀ ਦੇਣਾ ਅਗਲੇ। ਲੋ ਵੀ ਗਾਇਸ, ਹੁਣ ਅੱਜ ਦੇ ਵਲੌਗ ਨੂੰ ਕਰਦੇ ਹਾਂ ਖਤਮ ਤੇ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਅੱਜ ਦੇ ਵਲੌਗ ਦੇ ਵਿੱਚ ਤੁਸੀਂ ਦੇਖਿਆ ਵੀ ਅੱਜ ਆਪਾਂ ਜਿਹੜਾ ਆ ਬਾਪੂ ਲਈ ਫੋਨ ਲੈ ਕੇ ਆਏ। ਵੈਸੇ ਅਸੀਂ ਨਾ ਸਵੇਰੇ ਦੋ ਚਿੱਤਾ ਜਿਹਾ ਮਨ ਸੀਗਾ, ਕਿਉਂਕਿ ਹਜੇ ਕਨਫਰਮ ਨਹੀਂ ਸੀ ਵੀ ਅੱਜ ਕੋਈ ਪੇਮੈਂਟ ਆਊਗੀ ਕਿ ਨਹੀਂ ਆਊਗੀ, ਬਟ ਪੇਮੈਂਟ ਆਪਣੀ ਪਹਿਲਾਂ ਹੀ ਆ ਗਈ ਤੇ ਚਲੋ ਵਧੀਆ ਹੋਇਆ ਪਹਿਲੀ ਪੇਮੈਂਟ ਆਉਂਦਿਆਂ ਸਾਰ। ਜੋਤ ਮੈਨੂੰ ਉਹਦੇ ਮੈਂ ਜਦੋਂ ਜੋਤ ਨੂੰ ਦੱਸਿਆ ਵੀ ਪੇਮੈਂਟ ਆਪਣੀ ਆ ਗਈ ਖਾਤੇ 'ਚ, ਤਾਂ ਉਦੋਂ ਹੀ ਦੂਸਰਾ ਜੋਤ ਮੈਨੂੰ ਲੱਗ ਪਈ, ਕਹਿੰਦੀ ਵੀ ਅੱਜ ਫੋਨ ਲੈ ਕੇ ਜਾਣਾ ਹਰ ਹਾਲਤ ਦੇ ਵਿੱਚ। ਤਾਂ ਹੀ ਕਰਕੇ ਫਿਰ ਅਸੀਂ ਬਠਿੰਡੋਂ ਲੇਟ ਵੀ ਬਹੁਤ ਹੋ ਗਏ ਸੀਗੇ ਤੇ ਫਿਰ ਇੱਕ ਦੋ ਹੋਰ ਕੰਮ ਸੀਗੇ, ਉਹ ਕਰਕੇ ਨਿਬੇੜ ਕੇ ਤੇ ਫਿਰ ਉਸ ਤੋਂ ਬਾਅਦ ਜਿਹੜਾ ਆ ਫਿਰ ਅਸੀਂ ਫੋਨ ਲੈਣ ਚਲੇ ਗਏ। ਤੇ ਫੋਨ ਇੱਕ ਦੁਕਾਨ 'ਤੇ ਪਹਿਲਾਂ ਪੁੱਛਿਆ ਸੀਗਾ। ਵੈਸੇ ਫੋਨ ਦਾ ਰੇਟ ਹੈਗਾ ਪੈਂਹਠ ਹਜ਼ਾਰ ਰੁਪਈਆ, ਇਹਦਾ 'ਤੇ ਡਿਸਕਾਊਂਟ ਹੈਗਾ ਆ ਤਿੰਨ ਹਜ਼ਾਰ ਰੁਪਈਆ ਕੈਸ਼ਬੈਕ ਆ, ਚੌਂਹਠ ਹਜ਼ਾਰ ਕੁਛ ਦਾ ਇਹ। ਵੈਸੇ ਤਿੰਨ ਹਜ਼ਾਰ ਕੈਸ਼ਬੈਕ ਪਾ ਕੇ ਇਹ ਮਤਲਬ ਵੀ ਇਕਾਹਠ ਹਜ਼ਾਰ ਕੁਛ ਦਾ ਰਹਿ ਜਾਂਦਾ, ਇਕਾਹਠ ਹਜ਼ਾਰ ਖਣੀ ਨੌ ਸੌ ਦਾ ਰਹਿ ਜਾਂਦਾ, ਬਾਹਠ ਹਜ਼ਾਰ ਦਾ ਹੀ ਰਹਿ ਜਾਂਦਾ। ਅਤੇ ਸ਼ੋਪ ਵਾਲੇ ਜਿਹੜੇ ਸਟੋਰ ਵਾਲੇ ਤਾਂ ਡਿਸਕਾਊਂਟ ਨਹੀਂ ਦਿੰਦੇ, ਪਰ ਸ਼ੋਪ ਵਾਲੇ ਦੋ ਹਜ਼ਾਰ ਰੁਪਈਆ ਹੋਰ ਡਿਸਕਾਊਂਟ ਦੇ ਦਿੰਦੇ ਆ। ਸੋ ਇਸ ਕਰਕੇ ਜਿਹੜਾ ਵੀ ਇਹ ਸਿਕਸਟੀ ਥਾਊਸੈਂਡ ਦੇ ਵਿੱਚ ਆਪਣਾ ਫੋਨ ਪਿਆ। ਅਤੇ ਪਹਿਲਾਂ ਹੀ ਦੱਸਦੇ ਹਾਂ ਕਿਉਂਕਿ ਸਾਰਿਆਂ ਦੇ ਕੁਐਸਚਨ ਜ਼ਰੂਰ ਆਉਣੇ ਆ, ਠੀਕ ਹੈ। ਸਿਕਸਟੀ ਥਾਊਸੈਂਡ ਦੇ ਵਿੱਚ ਇਹ ਫੋਨ ਪਿਆ ਅਤੇ ਨਾਲ ਪੰਦਰਾਂ ਸੌ ਦਾ ਅਡਾਪਟਰ, ਵੈਸੇ ਉੱਨੀ ਸੌ ਦਾ ਮਿਲਦਾ, ਬਟ ਬਾਹਰੋਂ ਜੇ ਤੁਸੀਂ ਲਓਗੇ ਬਿੱਲ ਵਾਲਾ ਅਡਾਪਟਰ ਪੰਦਰਾਂ ਸੌ ਦਾ, ਸਤਾਰਾਂ ਸੌ ਦਾ ਦੇ ਦਿੰਦੇ ਆ, ਸੌ ਦੋ ਸੌ ਰੁਪਈਆ ਉੱਤੇ ਵੀ ਡਿਸਕਾਊਂਟ ਮਿਲ ਹੀ ਜਾਂਦਾ ਆ। ਅਤੇ ਸਟੋਰ ਦੇ ਵਿੱਚੋਂ ਨਹੀਂ ਮਿਲਦਾ ਬਸ। ਸਟੋਰ ਦੇ ਵਿੱਚ ਤਿੰਨ ਹਜ਼ਾਰ ਕੈਸ਼ਬੈਕ ਵੀ ਤਾਂ ਮਿਲੂਗਾ ਜੇ ਤੁਸੀਂ ਆਪਣਾ ਕ੍ਰੈਡਿਟ ਕਾਰਡ ਲੈ ਕੇ ਜਾਓਗੇ ਅਤੇ ਕ੍ਰੈਡਿਟ ਕਾਰਡ ਸਵਾਈਪ ਕਰੋਗੇ ਫੇਰ। ਬਟ ਸ਼ੋਪ ਵਾਲੇ ਆਪਦੇ ਕੋ ਕੋਲੋਂ ਹੀ ਕਰ ਦਿੰਦੇ ਆ ਸਾਰਾ ਸਿਸਟਮ ਅਤੇ ਉਹਨਾਂ ਨੂੰ ਤੁਸੀਂ ਪੈਸੇ ਦਿਓ ਅਤੇ ਬਸ ਉਹ ਤੁਹਾਨੂੰ ਡਿਸਕਾਊਂਟ ਵਿਦ ਡਿਸਕਾਊਂਟ ਹੋਰ ਐਕਸਟਰਾ ਡਿਸਕਾਊਂਟ ਦੇ ਕੇ ਤੁਹਾਨੂੰ ਫੋਨ ਦੇ ਦਿੰਦੇ ਆ। ਇਹ ਹੈਗਾ ਮਤਲਬ ਵੀ ਇੱਦਾਂ ਕਰਕੇ। ਅਤੇ ਇਹ ਸਾਡੇ ਬੜੀ ਚਿਰ ਦੀ ਦਿ- ਦਿਲ ਦੀ ਰੀਝ ਸੀਗੀ ਅਸਲ ਦੇ ਵਿੱਚ ਨਾ ਮੈਂ ਤੁਹਾਨੂੰ ਦੱਸਦਾ ਵੀ ਦਿਲ ਦੇ ਰੀਝ ਦੀ, ਦਿਲ ਦੀ ਰੀਝ ਦੀ ਗੱਲ ਵੀ ਕਦੋਂ ਦੀ ਦਿਲ ਦੀ ਰੀਝ ਸੀਗੀ। ਅਸਲ ਦੇ ਵਿੱਚ ਦਿਲ ਦੀ ਰੀਝ ਇਹ ਸੀਗੀ ਸਾਡੀ, ਜਦੋਂ ਬਾਪੂ ਪਾਕਿਸਤਾਨ ਗਿਆ ਸੀ ਪਿਛਲੇ ਸਾਲ, ਉਦੋਂ ਸਾਨੂੰ ਇਹ ਗੱਲ ਖਟਕੀ ਸੀ ਵੀ ਯਾਰ ਬਾਪੂ ਕੋਲੇ ਆਈਫੋਨ ਹੋਣਾ ਚਾਹੀਦਾ ਸੀਗਾ, ਵੀ ਉੱਧਰ ਜਾਣਾ ਅਤੇ ਫੋਟੋਆਂ ਵੀਡੀਓਜ਼ ਜਿਹੜੀਆਂ ਵਧੀਆ ਕੁਆਲਿਟੀ ਦੀਆਂ ਹੈ ਨਾ ਹੋਣੀਆਂ ਚਾਹੀਦੀਆਂ, ਖਿੱਚਣੀਆਂ ਚਾਹੀਦੀਆਂ, ਵੀ ਬਾਪੂ ਕੋਲੇ ਆਈਫੋਨ ਹੋਣਾ ਚਾਹੀਦਾ। ਸੋ ਉਦੋਂ ਦਾ ਹੀ ਦਿਮਾਗ 'ਚ ਚੱਲਦਾ ਆ ਰਿਹਾ ਸੀ ਵੀ ਬਾਪੂ ਨੂੰ ਇੱਕ ਨਾ ਇੱਕ ਦਿਨ ਆਈਫੋਨ ਲੈ ਕੇ ਦੇਣਾ। ਅਤੇ ਫਿਰ ਅਸੀਂ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਤਾਂ ਤਿਆਰੀ ਕਰ ਹੀ ਰਹੇ ਸੀਗੇ ਵੀ ਹੁਣ ਆਉਣ ਵਾਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਲੈ ਹੀ ਦੇਣਾ। ਅਤੇ ਫਿਰ ਜਦੋਂ ਜੋਤ ਨੇ ਨਵਾਂ ਚੈਨਲ ਸ਼ੁਰੂ ਕੀਤਾ ਤਾਂ ਜੋਤ ਨੇ ਪਹਿਲਾਂ ਹੀ ਮਨ ਬਣਾ ਲਿਆ ਸੀਗਾ ਵੀ ਕੁਛ ਹੋ ਜੇ, ਖਰਚੇ ਤਾਂ ਲੋਟ ਆਉਂਦੇ ਹੀ ਨਹੀਂ ਹੁੰਦੇ ਗੇ ਜਾਂ ਸਿਸਟਮ ਤਾਂ ਲੋਟ ਆਉਂਦਾ ਹੀ ਨਹੀਂ ਹੁੰਦਾ, ਬਟ ਇਸ ਚੈਨਲ ਦੀ ਜਿਹੜੀ ਫਸਟ ਇਨਕਮ ਮੈਨੂੰ ਆਊਗੀ ਉਹਦਾ ਜਿਹੜਾ ਆ ਬਾਪੂ ਨੂੰ ਆਈਫੋਨ ਲੈ ਕੇ ਦੇਣਾ। ਅਤੇ ਫਿਰ ਅੱਜ ਫਾਈਨਲੀ ਜਿਹੜਾ ਆ ਬਾਪੂ ਨੂੰ ਆਪਾਂ ਆਈਫੋਨ ਲਿਆ ਤਾ। ਇਹ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਵੀ ਕੋਈ ਮੰਨ ਲਓ ਵੀ ਬਾਹਲਾ ਵੱਡਾ ਗਿਫਟ ਆ ਬਾਪੂ ਲਈ, ਜਿੰਨਾ ਬਾਪੂ ਸਾਡੇ ਲਈ ਕਰਦਾ ਉਹਦਾ ਤਾਂ ਇਹ ਇੱਕ ਪਰਸੈਂਟ ਵੀ ਨਹੀਂ, ਬਟ ਫਿਰ ਵੀ ਇੱਕ ਦਿਲ ਨੂੰ ਸਕੂਨ ਹੁੰਦਾ ਕਿ ਯਾਰ ਅਸੀਂ ਆਈਫੋਨਾਂ ਵਾਲੇ ਹਾਂ। ਜਾਂ ਅਸੀਂ ਅੱਜ ਮੈਨੂੰ ਮਨਦੀਪ ਨੇ ਜਦੋਂ ਫੋਨ ਲਾਇਆ ਅਤੇ ਸ਼ਾਮ ਨੂੰ ਵੀ ਪਾਪੇ ਨੂੰ ਫੋਨ ਲਿਆ ਕੇ ਦਿੱਤਾ ਤੁਸੀਂ, ਅਤੇ ਮੈਂ ਮਨਦੀਪ ਨੂੰ ਕਰਨ ਲੱਗ ਗਿਆ, ਮੈਂ ਕਿਹਾ ਜਿਹਨੇ ਆਪਾਂ ਨੂੰ ਆਈਫੋਨ ਲੈਣ ਵਾਲੇ ਕੀਤਾ ਆ ਉਹਦੇ ਕੋਲੇ ਵੀ ਤਾਂ ਆਈਫੋਨ ਹੋਣਾ ਚਾਹੀਦਾ। ਅਤੇ ਇਸ ਚੱਕਰ ਦੇ ਵਿੱਚ ਵੀ ਉਹ ਮਤਲਬ ਵੀ ਇੱਕ ਕੁਦਰਤੀ ਖਿਆਲ ਜਿਹਾ ਮਨ 'ਚ ਆ ਗਿਆ ਵੀ ਯਾਰ ਹੋਣਾ ਚਾਹੀਦਾ ਇਹ ਗੱਲ ਹੈ ਨਾ, ਵੀ ਜਿਹਨੇ ਤੁਹਾਨੂੰ ਇੱਥੋਂ ਤੱਕ ਪਹੁੰਚਾਇਆ ਆ ਤਾਂ ਉਹ ਵੀ ਮਤਲਬ ਦੁਨੀਆ ਦੀਆਂ ਉਹ ਚੀਜ਼ਾਂ ਚਲਾ ਕੇ ਦੇਖੇ ਜਿਹੜੀਆਂ ਚੀਜ਼ਾਂ ਅਸੀਂ ਲੈ ਕੇ ਅੱਜ ਮੰਨ ਲਓ ਮਤਲਬ ਦੁਨੀਆ ਦੇ ਵਿੱਚ ਤੁਰੇ ਫਿਰਦੇ ਹਾਂ ਜਾਂ ਕਿਤੇ ਵੀ ਹੈ ਨਾ, ਜੋ ਵੀ ਆਪਾਂ ਵਿਚਰਦੇ ਹਾਂ ਕਿਤੇ ਵੀ ਹੈ ਨਾ। ਤਾਂ ਇਹ ਇੱਕ ਜਜ਼ਬਾਤ ਜਿਹੇ ਆ ਬਸ। ਅਤੇ ਬਾਕੀ ਇਸ ਵਲੋਗ ਨੂੰ ਕਰਦੇ ਹਾਂ ਖਤਮ, ਮਿਲਦੇ ਹਾਂ ਨਵੇਂ ਵਲੋਗ ਦੇ ਨਾਲ। ਅਤੇ ਹੁਣ ਬਾਪੂ ਫੁੱਲ ਐਨ ਫੁੱਲ ਔਨ ਮੂਡ ਚਲਾਈ ਜਾਂਦਾ ਫੋਨ, ਕਿਉਂਕਿ ਨਵੇਂ ਨਵੇਂ ਫੋਨ ਦਾ ਚਾਅ ਸਾਰਿਆਂ ਨੂੰ ਹੀ ਹੁੰਦਾ। ਚਾਹੇ ਆਪਾਂ ਵੀ ਫੋਨ ਚੇਂਜ ਕਰਦੇ ਹਾਂ, ਜਦੋਂ ਕੋਈ ਵੀ ਬੰਦਾ ਜਦੋਂ ਕੋਈ ਵੀ ਫੋਨ ਚੇਂਜ ਕਰਦਾ, ਠੀਕ ਹੈ, ਤਾਂ ਉਹਨੂੰ ਚਾਅ ਜ਼ਰੂਰ ਹੁੰਦਾ ਨਵੀਂ ਚੀਜ਼ ਦਾ, ਹਰੇਕ ਬੰਦੇ ਨੂੰ ਚਾਅ ਹੁੰਦਾ। ਅਤੇ ਬਾਪੂ ਨੂੰ ਤਾਂ ਫਿਰ ਖੁਸ਼ ਖਾਸ ਚਾਅ ਆ ਕਿਉਂਕਿ ਉਹਦੀ ਨੂੰਹ ਨੇ ਲਿਆ ਕੇ ਦਿੱਤਾ ਹੈ ਨਾ। ਅਤੇ ਬਾਕੀ ਇੱਕ ਹੋਰ ਚੀਜ਼ ਆ ਵੀ ਮੈਂ ਇਹ ਗੱਲ ਕਰਨੀ ਸੀ ਵੀ ਵਧੀਆ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਯਾਰ ਤੁਸੀਂ ਮਾਂ ਪਿਓ ਲਈ ਕੁਛ ਕਰਦੇ ਹੋ, ਉਦੋਂ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ। ਮੰਮੀ ਵੀ ਮੰਮੀ ਸ਼ਾਮ ਨੂੰ ਕਰੀ ਜਾਂਦੇ ਸੀਗੇ, ਕਹਿੰਦੇ ਇਹ ਹੌਲੇ ਹੁੰਦੇ ਆ ਨਾ ਆਈਫੋਨ। ਮੈਂ ਕਿਹਾ ਮੰਮੀ ਕੋਈ ਗੱਲ ਨਹੀਂ, ਤੈਨੂੰ ਬਾਬਾ ਮਿਹਰ ਕਰੇ ਅਸੀਂ ਬਾਹਰ ਚੱਲ ਜਾਈਏ ਤਾਂ ਤੈਨੂੰ ਬਾਹਰਲੀ ਪਹਿਲੀ ਤਨਖਾਹ ਦਾ ਤੈਨੂੰ ਲੈ ਕੇ ਦੇਣਾ। ਅਤੇ ਬਾਕੀ ਪਰਮਾਤਮਾ ਦੀ ਮਰਜ਼ੀ ਹੈ ਨਾ। ਅਤੇ ਪਰ ਚਲੋ ਜ਼ਿੰਦਗੀ 'ਚ ਮੌਕਾ ਆਊਗਾ ਮੰਮੀ ਨੂੰ ਵੀ ਆਈਫੋਨ ਲੈ ਕੇ ਦੇਵਾਂਗੇ। ਹੌਲੀ ਹੌਲੀ ਬੰਦਾ ਪੌੜੀ ਚੜ੍ਹਦਾ ਹੁੰਦਾ, ਠੀਕ ਆ, ਅਤੇ ਇੱਦਾਂ ਹੀ ਚੱਲਦਾ ਰਹਿਣਾ। ਅਤੇ ਬਾਕੀ ਸਮਾਂ ਜਿਹੜਾ ਆ ਇਹ ਮਤਲਬ ਵੀ ਬੰਦੇ ਦੇ ਹੱਸ ਵੱਸ ਨਹੀਂ ਹੁੰਦਾ, ਹੈ ਨਾ। ਅਤੇ ਨਾ ਹੀ ਕਦੇ ਤੁਸੀਂ ਮੰਨ ਲਓ ਵੀ ਤੁਹਾਡੇ ਹੱਥ ਮਾੜਾ ਸਮਾਂ ਹੁੰਦਾ ਅਤੇ ਨਾ ਹੀ ਚੰਗਾ ਸਮਾਂ ਹੁੰਦਾ, ਹੈ ਨਾ। ਸੋ ਜ਼ਿੰਦਗੀ ਨੂੰ ਜਿਉਂਦੇ ਰਹੋ ਅਤੇ ਮਾਣਦੇ ਰਹੋ। ਅਤੇ ਬਾਕੀ ਇੱਥੇ ਬਾਹਲਾ ਬੰਦਾ ਜੋੜ ਕੇ ਵੀ ਰੱਖ ਜੇ ਤਾਂ ਉਹਦਾ ਵੀ ਕੋਈ ਫਾਇਦਾ ਨਹੀਂ, ਠੀਕ ਹੈ, ਅਤੇ ਬਾਹਲਾ ਬੰਦਾ ਅੜਾ ਕੇ ਵੀ ਚੱਲ ਜੇ ਉਹਦਾ ਵੀ ਕੋਈ ਫਾਇਦਾ ਨਹੀਂ। ਸੋ ਬੈਲੈਂਸ ਜਿਹਾ ਬਣਾ ਕੇ ਜ਼ਿੰਦਗੀ ਨੂੰ ਜਿਉਂਦੇ ਰਹੋ, ਇਹੀ ਸਹੀ ਗੱਲ ਹੁੰਦੀ ਹੈ ਅਤੇ ਇਹੀ ਸਹੀ ਜ਼ਿੰਦਗੀ ਦਾ ਜਿਹੜਾ ਤਰਜਮਾ ਆ, ਹੈ ਨਾ। ਅਤੇ ਬਾਕੀ ਮਿਲਦੇ ਆ ਨਵੇਂ ਬਲੌਗ ਦੇ ਨਾਲ। ਬਾਏ ਬਾਏ ਜੀ, ਗਰਮੀ ਬਹੁਤ ਆ, ਮਿਲਦੇ ਆ ਨਵੇਂ ਬਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸੋ ਬਲੌਗ ਕਿੱਦਾਂ ਲੱਗਿਆ, ਹਨਾ। ਤੇ ਬੜੀ ਨੂੰ ਵੀ ਆਪਾਂ ਅੰਦਰ ਕਰੀਏ, ਕਿਉਂਕਿ ਯਾਰ ਬਾਹਰ ਗਰਮੀ ਬਹੁਤ ਹੋ ਜਾਂਦੀ ਆ। ਬੜੀ, ਉਹ ਬੜੀ, ਚੱਲ ਅੰਦਰ ਉੱਥੇ ਪੈ। ਤੇ ਮਿਲਦੇ ਆ ਜੀ ਨਵੇਂ ਬਲੌਗ ਦੇ ਨਾਲ। Bye bye, good night.